ਅੱਜ ਤੁਹਾਨੂੰ ਮਿਲਾਨੇ ਆ 70 ਸਾਲ ਦੀ ਇੱਕ ਨੌਜਵਾਨ ਨਾਲ। 16 ਸਾਲਾਂ ਦੇ ਜਿਵੇਂ ਨੌਜਵਾਨ ਹੁੰਦੇ, ਉਸ ਤਰ੍ਹਾਂ ਦਾ ਦਿਲ ਹੈ।
ਇਹ ਆਪਣਾ ਆਪਣਾ ਦਿਲ ਹੁੰਦਾ ਹੈ। ਜੇ ਐਂ ਕਰੀ ਜਾਵੇ, ਹੈ ਮੈਂ ਤਾਂ ਬੁੜਾ ਹੋ ਗਿਆ, ਹੈ ਮੈਂ ਤਾਂ ਬੁੜਾ, ਬੁੜ੍ਹੇਪਨ ਤਾਂ ਭਜਾਵੇ ਸਾਲੇ ਨੂੰ ਜਿੰਨਾ ਭੱਜਿਆ ਜਾਵੇ। ਜਦੋਂ ਕੁੜੀਏ ਨੀ ਤੇਰੇ ਨਾਲ ਅੱਖ ਲੜ ਗਈ, ਕੱਚੀ ਕੁੜੀਏ ਨੀ ਤੂੰ ਕੈਲ ਵਰਗੀ, ਵੇ ਮੈਨੂੰ ਨਾ, ਵੇ ਮੈਨੂੰ ਨਾ ਤੂੰ ਛੇੜ ਮੁੰਡਿਆ, ਵੇ ਮੈਂ ਤਾਂ ਕੁੜੀ ਅੱਗ ਵਰਗੀ।
ਮਾਤਾ ਜੀ, ਦੇਖਦੇ ਆ ਕਿ ਜਿਹੜੀ ਜਦੋਂ ਉਮਰ ਹੋ ਜਾਂਦੀ ਹੈ ਤਾਂ ਇਨਸਾਨ ਦੀ 50 ਸਾਲ ਟੱਪਦਾ ਨੀਗਾ, ਉਹ ਮੰਜੇ ਨੂੰ ਪੈ ਜਾਂਦਾ। ਤੁਸੀਂ 70 ਸਾਲ ਦੇ ਹੋ ਕੇ ਵੀ ਪੂਰੇ ਜਵਾਨ ਦਿਖਦੇ ਹੋ।
ਮੇਰਾ ਇਸ ਦੁਨੀਆ ਮੇਂ ਕੌਣ ਤੇਰੇ ਬਾਝ ਹੈ, ਤੇਰੇ ਹੱਥ ਡੋਰ ਮੇਰੀ, ਤੇਰੇ ਹੱਥ ਲਾਜ ਹੈ। ਫੇਰ ਬੰਦਾ ਉਹ ਦਿਲ ਨਹੀਂ ਬੁੜਾ ਹੁੰਦਾ, ਊਂ ਹੋ ਜੇ ਹੋ ਜੇ, ਪਰ ਫਿਰ ਉਹ ਨਾ ਉਹਦੇ ਲਵੇ ਕੁਛ ਨਹੀਂ ਲੱਗਦਾ ਹੈਗਾ, ਉਹਦਾ ਹੌਸਲਾ ਹੀ ਹੌਸਲਾ ਹੁੰਦਾ। ਮੈਂ ਕੰਮ ਕਰਦੀ ਹਾਂ ਬੇਟਾ, ਕਿਸੇ ਦਾ ਭਾਰ ਨਹੀਂ ਬਣਨਾ ਚਾਹੁੰਦੀ। ਮੈਂ ਕਹਿੰਦੀ ਹਾਂ ਵੀ ਆਪਣਾ ਕਮਾਵਾਂਗੇ ਤਾਂ ਅੱਗੇ ਨੂੰ ਰਸਤਾ ਸਾਫ਼ ਹੋਊਗਾ। ਜੇ ਹੁਣ ਐਵੇਂ ਉਹਦੇ ਕੋਲੋਂ ਲੈ ਲਏ, ਉਹਦੇ ਕੋਲੋਂ ਲੈ ਲਏ, ਮੈਨੂੰ ਪਸੰਦ ਨਹੀਂ ਹੈਗੇ। ਮੈਂ ਤਾਂ ਪਰਮਾਤਮਾ ਕੋਲੋਂ ਮੰਗਦੀ ਹਾਂ।
ਮਤਲਬ ਕਿ 16 ਸਾਲ ਦੇ ਜਵਾਕਾਂ ਵਰਗਾ ਜਵਾਨ ਹੋ, ਹੌਸਲਾ ਹੈ। ਤੁਹਾਨੂੰ ਫਿਰ ਇਹ ਚਾਹ ਦਾ ਕੰਮ ਕਿਸ ਤਰ੍ਹਾਂ ਸੁੱਝਿਆ?
ਬੇਟਾ, ਉਹਨਾਂ ਦਾ ਕੰਮ ਸ਼ੁਰੂ ਕਰਿਆ ਹੋਇਆ ਹੈ। ਉਹ ਮੈਨੂੰ ਅੰਤ ਸਮੇਂ ਕਹਿ ਕੇ ਗਏ ਨੇ ਵੀ ਉੱਥੋਂ ਆਪਣੀ ਦੁਕਾਨ ਤੋਂ ਨਾ ਹਿੱਲਿਓ, ਤੁਹਾਨੂੰ ਕੋਈ ਘਾਟ ਨਹੀਂ ਰਹੂ। ਕਹਿ ਦਿੰਦੇ ਨੇ ਵੀ ਜਿਨ੍ਹਾਂ ਦੇ ਮਰ ਜਾਣ ਬਾਦਸ਼ਾਹ ਤੇ ਰੁਲਦੇ ਫਿਰਨ ਵਜ਼ੀਰ, ਵੀ ਤੂੰ ਰੁਲਦੀ ਨਾ ਫਿਰ।
ਕਿ ਅੱਜ ਦਾ ਮਾਹੌਲ ਹੈ, ਜਿਸ ਤਰ੍ਹਾਂ ਤੁਹਾਡਾ ਮਾਹੌਲ ਸੀਗਾ, ਕਿੰਨਾ ਕੁ ਫਰਕ ਦੇਖਦੇ ਹੋ ਕਿ ਜਿਹੜੇ ਪੁਰਾਣੇ ਮਾਹੌਲ ਦੇ ਲੋਕ ਸੱਭਿਆਚਾਰ ਨਾਲ ਜੁੜੇ ਹੋਏ ਸੀਗੇ, ਅੱਜ ਦੇ ਜਿਹੜੇ ਨੌਜਵਾਨ ਨੇ ਮੋਬਾਈਲਾਂ 'ਚ ਹੀ ਵੜੇ ਹੋਏ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੇ ਜ਼ਮਾਨੇ ਵਾਲੇ ਵਾਲ ਨਹੀਂ ਖੁੱਲ੍ਹੇ ਰੱਖਦੀਆਂ ਸੀ। ਚੁੱਲ੍ਹੇ 'ਤੇ ਰੋਟੀ, ਚੁੱਲ੍ਹੇ 'ਤੇ ਸਾਗ, ਚੁੱਲ੍ਹੇ 'ਤੇ ਸਭ ਕੁਛ ਬਣਾਉਣਾ, ਉਹ ਨਾ ਭੋਜਨ 'ਚ ਤਾਕਤ ਹੁੰਦੀ। ਹੁਣ ਤਾਂ ਕੁੱਤਾ ਰੇਹਾਂ ਨੇ ਫੂਕਿਆ ਪਿਆ, ਕੁਛ ਮੋਬਾਇਲ 'ਚ ਉਹਦੇ 'ਚ ਫੂਕ ਦਿੰਦੀਆਂ ਨੇ ਫਰਿੱਜ 'ਚ, ਬਾਕੀ ਚੁੱਕੀ ਬਾਸੀ ਤਵਾਸੀ। ਬਹੁਤ ਵਧੀਆ ਮਾਹੌਲ ਸੀ, ਇੱਜ਼ਤਾਂ ਹੁੰਦੀਆਂ, ਚਾਚੇ ਤਾਇਆਂ ਤੋਂ ਡਰਦੀਆਂ ਕੁੜੀਆਂ। ਅੱਜ ਕੱਲ੍ਹ ਤਾਂ ਬਸ ਸਤਨਾਮ ਵਾਹਿਗੁਰੂ ਹੈ।
ਮਾਤਾ ਜੀ, ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਥੱਕ ਜਾਂਦੇ ਹੋਵੋਗੇ, ਕੀ ਜਵਾਕਾਂ ਵੱਲੋਂ ਕੀ ਰਿਸਪੌਂਸ ਹੁੰਦਾ ਕਿ ਮਾਤਾ ਤੂੰ ਘਰੇ ਬਹਿ ਜਾ?
ਮੈਂ 3 ਕਿੱਲੋ ਮੈਦਾ ਗੁੰਨ ਕੇ ਆਪ ਪੋਤੇ ਨੂੰ ਕਿਹਾ ਬਣਾ ਦੇ, ਕਿ ਬੇਬੇ, ਬੇਬੇ ਤੇਰੀਆਂ ਤੂੰ ਹੀ ਜਾਣਨ, ਤੇਰੀ ਨਹੀਂ ਬਰਾਬਰੀ ਹੁੰਦੀ ਸਾਡੇ ਕੋਲੋਂ, ਮੇਰੇ ਤਾਂ ਗੁੱਟ ਦੁਖਣ ਲੱਗ ਗਏ, ਮੈਥੋਂ ਨਹੀਂ ਬਣਦਾ।
ਅੱਜ ਤੁਹਾਨੂੰ ਮਿਲਾਉਂਦੇ ਹਾਂ 70 ਸਾਲ ਦੀ ਇੱਕ ਨੌਜਵਾਨ ਨਾਲ। ਹਾਂ, ਤੁਸੀਂ ਸਹੀ ਸੁਣਿਆ ਵੀਰੋ, ਇੱਕ 70 ਸਾਲ ਦੀ ਨੌਜਵਾਨ ਨਾਲ। ਨੌਜਵਾਨ ਉਸ ਨੂੰ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਜਿਹੜਾ ਉਸਦਾ ਦਿਲ ਹੈ ਉਹ ਹਜੇ ਵੀ ਜਵਾਨ ਹੈ। 16 ਸਾਲਾਂ ਦੇ ਜਿਵੇਂ ਨੌਜਵਾਨ ਹੁੰਦੇ, ਉਸ ਤਰ੍ਹਾਂ ਦਾ ਦਿਲ ਹੈ। ਕਈ ਵਾਰ ਆਪਾਂ ਵੇਖਦੇ ਹਾਂ ਕਿ ਜਦੋਂ ਇੱਕ ਇਨਸਾਨ 50 ਸਾਲ ਦੀ ਉਮਰ ਟੱਪ ਜਾਂਦਾ ਤਾਂ ਚਿੜਚਿੜਾ ਸੁਭਾਅ ਦਾ ਹੋ ਜਾਂਦਾ ਜਾਂ ਮੰਜੇ ਵੱਲ ਜੁੜ ਜਾਂਦਾ ਹੈ। ਪਰ ਜਿਹੜੀ ਇਹ ਮਾਤਾ ਹੈ, ਜੇ ਆਪਾਂ ਇਹਨੇ ਕਹਿ ਸਕਦੇ ਹਾਂ ਕਿ ਜੇ ਘਰੋਂ ਕੋਈ ਦਿੱਕਤ ਨਹੀਂ, ਬੱਚੇ ਕਮਾਉਣ ਵਾਲੇ ਨੇ, ਪਰ ਇਹ ਆਪਣੇ ਆਪਣੇ ਹੱਥੀਂ ਕੰਮ ਦੇ ਉੱਤੇ ਵਿਸ਼ਵਾਸ ਰੱਖਦੀ ਹੈ। ਇਸ ਦਾ ਮੰਨਣਾ ਹੈ ਕਿ ਭਾਈ ਜਿਹੜਾ ਆਪਣੇ ਮੈਂ ਹੱਥੀਂ ਕੰਮ ਕਰੂੰਗੀ ਤਾਂ ਉਹਦੇ ਵਿੱਚ ਹੀ ਬਰਕਤ ਹੈ। ਮਾਤਾ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਅੱਛਾ, ਹਾਂ ਬੇਟਾ।
ਕੀ ਨਾਮ ਮਾਤਾ ਜੀ?
ਕ੍ਰਿਸ਼ਨਾ ਬੇਟਾ।
ਮਾਤਾ ਜੀ, ਦੇਖਦੇ ਆ ਕਿ ਜਿਹੜੀ ਜਦੋਂ ਉਮਰ ਹੋ ਜਾਂਦੀ ਹੈ ਤਾਂ ਇਨਸਾਨ ਦੀ 50 ਸਾਲ ਟੱਪਦਾ ਨੀਗਾ, ਉਹ ਮੰਜੇ ਨੂੰ ਪੈ ਜਾਂਦਾ। ਤੁਸੀਂ 70 ਸਾਲ ਦੇ ਹੋ ਕੇ ਵੀ ਪੂਰੇ ਜਵਾਨ ਦਿਖਦੇ ਹੋ।
ਬੇਟਾ, ਇਹ ਗੱਲ ਇਹ ਹੈ, ਇਹ ਆਪਣਾ ਆਪਣਾ ਦਿਲ ਹੁੰਦਾ। ਜੇ ਐਂ ਕਰੀ ਜਾਵੇ, ਹੈ ਮੈਂ ਤਾਂ ਬੁੜਾ ਹੋ ਗਿਆ, ਹੈ ਮੈਂ ਤਾਂ ਬੁੜਾ, ਬੁੜ੍ਹੇਪਨ ਤਾਂ ਭਜਾਵੇ ਸਾਲੇ ਨੂੰ ਜਿੰਨਾ ਭੱਜਿਆ ਜਾਵੇ, ਐਨ ਹੌਸਲੇ ਨਾਲ ਕੰਮ ਕਰੇ, ਫਿਰ ਬੰਦਾ ਉਹ ਦਿਲ ਨਹੀਂ ਬੁੜਾ ਹੁੰਦਾ। ਊਂ ਹੋ ਜੇ ਹੋ ਜੇ, ਪਰ ਫਿਰ ਉਹ ਨਾ ਉਹਦੇ ਲਵੇ ਕੁਛ ਨਹੀਂ ਲੱਗਦਾ ਹੈਗਾ, ਉਹ ਤਾਂ ਹੌਸਲਾ ਹੀ ਹੌਸਲਾ ਹੁੰਦਾ। ਮੈਂ ਕੰਮ ਕਰਦੀ ਹਾਂ ਬੇਟਾ, ਕਿਸੇ ਦਾ ਭਾਰ ਨਹੀਂ ਬਣਨਾ ਚਾਹੁੰਦੀ। ਮੈਂ ਕਹਿੰਦੀ ਹਾਂ ਵੀ ਆਪਣਾ ਕਮਾਵਾਂਗੇ ਤਾਂ ਅੱਗੇ ਨੂੰ ਰਸਤਾ ਸਾਫ਼ ਹੋਊਗਾ। ਜੇ ਹੁਣ ਐਵੇਂ ਉਹਦੇ ਕੋਲੋਂ ਲੈ ਲਏ, ਉਹਦੇ ਕੋਲੋਂ ਲੈ ਲਏ, ਮੈਨੂੰ ਪਸੰਦ ਨਹੀਂ ਹੈਗੇ। ਮੈਂ ਤਾਂ ਪਰਮਾਤਮਾ ਕੋਲੋਂ ਮੰਗਦੀ ਹਾਂ ਵੀ ਮੇਰਾ ਇਸ ਦੁਨੀਆ ਮੇਂ ਕੌਣ ਤੇਰੇ ਬਾਝ ਹੈ, ਤੇਰੇ ਹੱਥ ਡੋਰ ਮੇਰੀ, ਤੇਰੇ ਹੱਥ ਲਾਜ ਹੈ। ਮੈਂ ਤਾਂ ਇਹਦੇ ਕੋਲੋਂ ਮੰਗਦੀ ਹਾਂ।
ਮਾਤਾ ਜੀ, ਅਸੀਂ ਦੇਖ ਰਹੇ ਸੀ ਕਿ ਤੁਸੀਂ ਗੁਣਗੁਣਾ ਵੀ ਰਹੇ ਸੀ ਜਦੋਂ ਚਾਹ ਬਣਾਉਂਦੇ ਹੋ। ਹੈਂ, ਆਹ ਹਾਸੀ ਸਾਨੂੰ ਤੁਹਾਡੀ ਬਹੁਤ ਵਧੀਆ ਲੱਗਦੀ ਹੈ, ਸਾਨੂੰ ਕੈਮਰੇ 'ਤੇ ਖਿੱਚ ਕੇ ਲਈ। ਮਾਤਾ ਜੀ, ਪਹਿਲਾਂ ਤਾਂ ਐਂ ਦੱਸੋ ਕਿ ਜਿਹੜੇ ਉਹ ਤੁਸੀਂ ਗੀਤ ਗੁਣਗੁਣਾ ਰਹੇ ਸੀ, ਉਹ ਕਿਹੜੇ ਸੰਨ ਦਾ ਗੀਤ ਗਾ?
ਪਤਾ ਨਹੀਂ ਬੇਟਾ, ਬਚਪਨ ਦਾ ਗੀਤ ਹੈ ਉਹ।
ਅੱਛਾ ਜੀ।
ਬਚਪਨ ਦਾ ਗੀਤ ਨਹੀਂ, ਗੀਤ ਨਹੀਂ, ਉਹ ਤਾਂ ਧਾਰਮਿਕ ਗੀਤ ਸੀਗਾ।
ਅੱਛਾ ਜੀ।
ਹਾਂ, ਉਹ ਤਾਂ ਧਾਰਮਿਕ ਗੀਤ ਸੀ ਵੀ ਪਹਿਲਾਂ ਤੂੰ ਦਾਤਾ ਮੈਨੂੰ ਸਬਰ ਸੰਤੋਖ ਦੇ, ਫੇਰ ਬਖਸ਼ ਦੇ ਤੂੰ ਸੁੱਖ ਲੋਕ ਪਰਲੋਕ ਦੇ।
ਅੱਛਾ ਜੀ।
ਮੇਰਾ ਇਸ ਦੁਨੀਆ ਮੇਂ ਕੌਣ ਤੇਰੇ ਬਾਝ ਹੈ, ਤੇਰੇ ਹੱਥ ਡੋਰ ਦਾਤਾ ਤੇਰੇ ਹੱਥ ਹੀ ਲਾਜ ਹੈ ਮੇਰੀ, ਤੇਰੇ ਹੱਥ ਡੋਰ ਹੈ।
ਮਾਤਾ ਜੀ, ਕੋਈ ਸਾਡੇ ਦਰਸ਼ਕਾਂ ਨੂੰ ਕੋਈ ਬੋਲੀ ਸੁਣਾਓ ਆਪਦੇ ਟਾਈਮ ਦੀ।
ਆਪਦੇ ਟਾਈਮ ਦੀ? ਮੈਂ ਤਾਂ ਹੁਣ ਦੀਆਂ ਸੁਣਾਉਂਗੀ, ਆਪਦੇ ਟਾਈਮ ਦੀਆਂ ਨਹੀਂ।
ਚਲੋ।
ਆਪਦੇ ਟਾਈਮ ਦੀਆਂ ਤਾਂ ਉਹੀ ਹੈ ਛੜਿਆਂ ਛੁੜਿਆਂ ਵਾਲੀਆਂ, ਉਹ ਕੀ ਕਰਨੀਆਂ ਤੁਸੀਂ।
ਅੱਛਾ ਜੀ।
ਹੋਰ
ਅੱਜ ਦੇ ਟਾਈਮ ਦੀ ਸੁਣਾਓ ਚਲੋ।
ਅੱਜ ਦੇ ਟਾਈਮ ਦੀ ਸੁਣਾ ਦਿੰਦੀ ਹਾਂ ਮੈਂ, ਮੇਰੀਆਂ ਬਣਾਈਆਂ ਹੋਈਆਂ ਨੇ ਇਹ।
ਹਾਂਜੀ ਹਾਂ।
ਤੇ ਜਦੋਂ ਕੁੜੀਏ ਨੀ ਤੇਰੇ ਨਾਲ ਅੱਖ ਲੜ ਗਈ, ਕੱਚੀ ਕੁੜੀ ਐ ਨੀ ਤੂੰ ਕੈਲ ਵਰਗੀ। ਜਦੋਂ ਕੁੜੀਏ ਨੀ ਤੇਰੇ ਨਾਲ ਅੱਖ ਲੜ ਗਈ, ਕੱਚੀ ਕੁੜੀ ਐ ਨੀ ਤੂੰ ਕੈਲ ਵਰਗੀ। ਵੇ ਮੈਨੂੰ ਨਾ ਤੂੰ ਛੇੜ ਮੁੰਡਿਆ, ਵੇ ਮੈਂ ਤਾਂ ਕੁੜੀ ਅੱਗ ਵਰਗੀ। ਮੈਨੂੰ ਨਾ ਤੂੰ ਛੇੜ ਮੁੰਡਿਆ, ਵੇ ਮੈਂ ਤਾਂ ਕੁੜੀ ਅੱਗ ਵਰਗੀ।
ਮਾਤਾ ਜੀ, ਜੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਤੁਹਾਡਾ ਮਤਲਬ ਕਿ 16 ਸਾਲ ਦੇ ਜਵਾਕਾਂ ਵਰਗਾ ਜਵਾਨ ਹੌਸਲਾ ਹੈ, ਤੁਹਾਨੂੰ ਫਿਰ ਇਹ ਚਾਹ ਦਾ ਕੰਮ ਕਿਸ ਤਰ੍ਹਾਂ ਸੁੱਝਿਆ ਕਿ ਚਾਹ ਦਾ ਕੰਮ ਇਹ ਤੁਸੀਂ ਸ਼ੁਰੂ ਕਰਿਆ ਸੀਗਾ ਕਿ ਜਿਹੜੇ ਤੁਹਾਡੇ ਘਰ ਦੇ ਸੀਗੇ ਉਹਨਾਂ ਦਾ ਕਿਸੇ ਦਾ ਸੀਗਾ?
ਹਾਂ। ਬੇਟਾ, ਉਹਨਾਂ ਦਾ ਕੰਮ ਸ਼ੁਰੂ ਕਰਿਆ ਹੋਇਆ ਹੈ। ਉਹ ਮੈਨੂੰ ਅੰਤ ਸਮੇਂ ਕਹਿ ਕੇ ਗਏ ਨੇ ਵੀ ਉੱਥੋਂ ਆਪਣੀ ਦੁਕਾਨ ਤੋਂ ਨਾ ਹਿੱਲਿਓ, ਤੁਹਾਨੂੰ ਕੋਈ ਘਾਟ ਨਹੀਂ ਰਹੂਗੀ। ਉਹ ਮੈਨੂੰ ਬਣਾ ਕੇ ਦੇ ਗਏ। ਕਹਿ ਦਿੰਦੇ ਨੇ ਵੀ ਜਿਨ੍ਹਾਂ ਦੇ ਮਰ ਜਾਣ ਬਾਦਸ਼ਾਹ ਤੇ ਰੁਲਦੇ ਫਿਰਨ ਵਜ਼ੀਰ, ਵੀ ਤੂੰ ਰੁਲਦੀ ਨਾ ਫਿਰੀਂ, ਤੁਸੀਂ ਰੁਲਦੇ ਨਾ ਫਿਰਿਓ, ਇੱਥੇ ਆਪਣਾ ਕੰਮ ਕਰਿਓ। ਉਹਨਾਂ ਨੇ ਮੈਨੂੰ ਇਹ ਨਾ ਪੰਗੇ 'ਚ ਪਾਇਆ।
ਅੱਛਾ ਜੀ।
30 ਸਾਲ ਹੋ ਗਏ, 30 ਸਾਲ ਹੋ ਗਏ ਮੈਨੂੰ 1 ਰੁਪਈਏ ਕੱਪ 'ਚ 50 ਪੈਸੇ 'ਚ ਚਾਹ ਬਣਾਈ ਹੈ ਮੈਨੇ ਉਰੇ।
ਅੱਛਾ ਜੀ, ਇਹ ਕੰਮ ਕਰਦੇ ਨੂੰ। ਅੱਛਾ, ਜਦੋਂ ਤੁਸੀਂ ਕੰਮ ਕਰਿਆ ਉਦੋਂ 50 ਪੈਸੇ ਸੀਗਾ ਰੇਟ।
ਹਾਂ, 50 ਪੈਸੇ, ਫਿਰ 1 ਰੁਪਈਆ ਹੋ ਗਿਆ, ਫਿਰ 1.5 ਹੋ ਗਿਆ, ਫਿਰ 2 ਹੋ ਗਿਆ। ਹੋਰ ਬੇਟਾ ਕੀ ਕਰੀਏ ਹੁਣ? ਇੱਕ
ਮਾਤਾ ਜੀ, ਘਰੇ ਨਹੀਂ ਫਿਰ ਜਵਾਕ ਕਹਿੰਦੇ ਕਿ ਮਾਤਾ ਤੂੰ ਘਰੇ ਬੈਠ ਹੁਣ ਆਰਾਮ ਕਰਕੇ, ਤੂੰ ਇੰਨਾ ਟਾਈਮ ਇੱਥੇ ਜਾਂਦੀ ਆ, ਰਾਤ ਨੂੰ ਇਕੱਲੀ ਆਉਂਦੀ ਆ ਜਾਂ ਮੁੰਡਾ ਨਾਲ ਆਉਂਦਾ ਜਿਵੇਂ?
ਕੱਲੀ ਕਿਉਂ ਜਾਂਦੀ ਆ? ਪਰਮਾਤਮਾ ਦਾ ਸਹਾਰਾ ਰੱਖ ਕੇ। ਕਹਿ ਦਿੰਦੇ ਨਾ, ਲੈ ਮੈਂ ਤਾਂ ਲਿਖਾਵਾਂ, ਮੈਂ ਕਿਹਾ ਅੱਜ ਲਿਖਾ ਦੇਗਾ, ਕੱਲ੍ਹ ਨੂੰ ਕੌਣ ਲਿਖਾ ਦੇਗਾ? ਮੇਰਾ ਹੈਗਾ ਨਾਲ ਰਖਾਉਣ ਵਾਲਾ।
ਅੱਛਾ ਜੀ।
ਮੈਂ ਹਰ ਟਾਈਮ ਨਾ ਕਿ ਪਹਿਲਾਂ ਰੱਬ ਯਾਦ, ਕੰਮ ਬਾਅਦ ਕਰੀਏ, ਘੜੀ ਘੜੀ ਰੱਬ ਨੂੰ ਯਾਦ ਕਰੀਏ। ਮੈਂ ਘੜੀ ਘੜੀ ਪਰਮਾਤਮਾ ਨੂੰ ਯਾਦ ਕਰਦੀ ਹਾਂ। ਪਰਮਾਤਮਾ ਜਿੰਨੀ ਤਾਕਤ ਕਿਸੇ ਇਨਸਾਨ 'ਚ ਨਹੀਂ ਹੈਗੀ। ਆਪਾਂ ਇੱਕ ਕੀੜੀ ਬਣਾ ਕੇ ਦਿਖਾਈਏ ਜਾਨ ਪਾ ਕੇ ਉਹਦੇ 'ਚ, ਅਰੇ ਮਿੰਟ 'ਚ ਬਣਾ ਦਿੰਦਾ, ਮਿੰਟ 'ਚ ਮਾਰ ਦਿੰਦਾ। ਉਹਦਾ ਸਹਾਰਾ ਮੈਨੂੰ।
ਜੀ ਮਾਤਾ ਜੀ, ਹੁਣ ਫਿਰ ਸਾਨੂੰ ਕੋਈ ਗੀਤ ਵੀ ਸੁਣਾਓ।
ਗੀਤ ਸੁਣਾਵਾਂ?
ਹਾਂ, ਕੋਈ ਸੁਣਾਓ ਆਪਦੇ ਟਾਈਮ ਦਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਵੇ।
ਕਿਹੜਾ ਸੁਣਾਵਾਂਗੀ? ਉਹੀ ਹੈ ਮੇਰੇ ਕੋਲ ਤਾਂ ਜਿਹੜਾ ਪਹਿਲਾਂ ਸੁਣਾਈ ਸੀ। ਤੈਨੂੰ ਕੁੜੀਏ ਨੀ ਅਸੀਂ ਨੱਚਦੀ ਵੇਖਣਾ, ਤੈਨੂੰ ਕੁੜੀਏ ਨੀ ਅਸੀਂ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਅਸਾਂ ਕੁੜੀਏ ਨੀ ਤੇਰੀ ਨੱਚ ਨੂੰ ਵੇਖਣਾ, ਅਸਾਂ ਕੁੜੀਏ ਨੀ ਤੈਨੂੰ ਨੱਚਦੀ ਨੂੰ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਟੈਟ ਮੁੰਡਿਆ ਵੇ ਮੈਂ ਤਾਂ ਤੇਰੇ ਕਮਰੇ ਦੀ ਲੈਟ ਮੁੰਡਿਆ ਵੇ ਮੈਂ ਤਾਂ ਤੇਰੇ ਕਮਰੇ ਦੀ ਹਾਂ ਲੈਟ ਮੁੰਡਿਆ।
ਮਾਤਾ ਜੀ, ਜੇ ਗੱਲ ਕਰੀਏ ਅੱਜ ਦੀ ਕਿ ਅੱਜ ਦਾ ਮਾਹੌਲ ਹੈ, ਜਿਸ ਤਰ੍ਹਾਂ ਤੁਹਾਡਾ ਮਾਹੌਲ ਸੀਗਾ, ਕਿੰਨਾ ਕੁ ਫਰਕ ਦੇਖਦੇ ਹੋ ਕਿ ਜਿਹੜੇ ਪੁਰਾਣੇ ਮਾਹੌਲ ਦੇ ਲੋਕ ਸੱਭਿਆਚਾਰ ਨਾਲ ਜੁੜੇ ਹੋਏ ਸੀਗੇ, ਅੱਜ ਦੇ ਜਿਹੜੇ ਨੌਜਵਾਨ ਨੇ ਮੋਬਾਈਲਾਂ 'ਚ ਹੀ ਵੜੇ ਹੋਏ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ?
ਬੇਟਾ, ਉਹ ਇਸ ਤਰ੍ਹਾਂ ਸੀ ਪਹਿਲਾਂ ਜ਼ਮਾਨੇ ਵਾਲੇ, ਪਹਿਲਾਂ ਜ਼ਮਾਨੇ ਵਾਲਾ ਕੀ ਦੱਸਾਂ ਤੁਹਾਨੂੰ, ਪਹਿਲੇ ਜ਼ਮਾਨੇ ਵਾਲੇ ਵਾਲ ਨਹੀਂ ਖੁੱਲ੍ਹੇ ਰੱਖਦੀਆਂ ਸੀ। ਚੁੱਲ੍ਹੇ 'ਤੇ ਰੋਟੀ, ਚੁੱਲ੍ਹੇ 'ਤੇ ਸਾਗ, ਚੁੱਲ੍ਹੇ 'ਤੇ ਸਭ ਕੁਛ ਬਣਾਉਣਾ, ਉਹ ਨਾ ਭੋਜਨ 'ਚ ਤਾਕਤ ਹੁੰਦੀ। ਹੁਣ ਤਾਂ ਕੁੱਤਾ ਰੇਹਾਂ ਨੇ ਫੂਕਿਆ ਪਿਆ, ਕੁਛ ਮੋਬਾਇਲ 'ਚ ਉਹਦੇ 'ਚ ਫੂਕ ਦਿੰਦੀਆਂ ਨੇ ਫਰਿੱਜ 'ਚ, ਬਾਕੀ ਚੁੱਕੀ ਬਾਸੀ ਤਵਾਸੀ। ਤਾਜ਼ਾ ਆਟਾ ਗੁੰਨ ਕੇ ਰੋਟੀ ਬਣਾਉਂਦੀਆਂ ਸਾਡੇ ਵਰਗੀ। ਨੌਜਵਾਨਾਂ ਦੇ ਚਿਹਰਿਆਂ 'ਤੇ ਲਾਲੀ ਹੁੰਦੀ, ਦੁੱਧ ਘਿਓ ਹੁੰਦੇ ਖਾਣ ਨੂੰ, ਖੱਦਰ ਦੇ ਕਮੀਜ਼ ਹੁੰਦੇ, ਵਿਆਹ ਸ਼ਾਦੀ ਕੱਪੜਾ ਬਣਦਾ ਹੁੰਦਾ। ਕੰਮ ਕਰਦੇ ਬਸ ਜਿੰਨਾ ਮਰਜ਼ੀ, ਧਾਰਾਂ ਚੋਣੀਆਂ, ਹਾਲੀ ਹਲ ਵਾਹ ਕੇ ਆਉਂਦਾ ਹੈਂ। ਅਤੇ ਬਾਈ ਬਹੁਤ ਵਧੀਆ ਮਾਹੌਲ ਸੀ, ਇੱਜ਼ਤਾਂ ਹੁੰਦੀਆਂ, ਚਾਚੇ ਤਾਇਆਂ ਤੋਂ ਡਰਦੀਆਂ ਕੁੜੀਆਂ। ਅੱਜ ਕੱਲ੍ਹ ਤਾਂ ਬਸ ਸਤਿਨਾਮ ਵਾਹਿਗੁਰੂ ਹੈ।
ਮਾਤਾ ਜੀ, ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਜਿਸ ਤਰ੍ਹਾਂ ਕਿ ਤੁਸੀਂ ਚਾਹ ਦਾ ਕੰਮ ਕਰਦੇ ਹੋ, ਥੱਕ ਜਾਂਦੇ ਹੋਵੋਗੇ, ਕੀ ਜਵਾਕਾਂ ਵੱਲੋਂ ਕੀ ਰਿਸਪੌਂਸ ਹੁੰਦਾ ਕਿ ਮਾਤਾ ਤੂੰ ਘਰੇ ਬਹਿ ਜਾ, ਤੁਸੀਂ ਫਿਰ ਅੱਗੋਂ ਕੀ ਕਹਿੰਦੇ ਹੋ ਉਹਨਾਂ ਨੂੰ?
ਹਾਂ ਬੇਟਾ, ਸਵਾਲ ਹੀ ਨਹੀਂ ਪੈਦਾ ਥੱਕਣ ਥੁੱਕਣ ਦਾ।
ਅੱਛਾ ਜੀ।
ਮੈਂ 3 ਕਿੱਲੋ ਮੈਦਾ ਗੁੰਨ ਕੇ ਆਪ ਪੋਤੇ ਨੂੰ ਕਿਹਾ ਬਣਾ ਦੇ, ਕਿਹਾ ਬੇਬੇ ਬੇਬੇ ਤੇਰੀਆਂ ਤੂੰ ਹੀ ਜਾਣਨ, ਤੇਰੀ ਨਹੀਂ ਬਰਾਬਰੀ ਹੁੰਦੀ ਸਾਡੇ ਕੋਲੋਂ, ਮੇਰੇ ਤਾਂ ਗੁੱਟ ਦੁਖਣ ਲੱਗ ਗਏ, ਮੈਥੋਂ ਨਹੀਂ ਬਣਦਾ।
ਜੀ।
ਕਹਿੰਦਾ ਮਿੰਟ 'ਚ 3 ਕਿੱਲੋ ਆਟਾ, ਨਾਲੇ ਚਾਹ ਵਾਲੇ ਸਾਂਭਦੀ ਹਾਂ, ਨਾਲੇ ਹੋਰ ਸਮਾਨ ਵਾਲੇ ਸਾਂਭਦੀ ਹਾਂ, ਨਾਲੇ ਮੈਂ ਪਹਿਲਾਂ ਵੇਲਦੀ ਹਾਂ, ਫਿਰ ਮੈਂ ਤਲਦੀ ਹਾਂ, ਚੁੱਲ੍ਹੇ 'ਤੇ ਤਲਦੀ ਹਾਂ। ਚੁੱਲ੍ਹੇ ਵਰਗਾ ਭੋਜਨ ਨਹੀਂ ਹੁੰਦਾ, ਜਿੰਨਾ ਮਰਜ਼ੀ ਕੁਛ ਕਹੀ ਜਾਵੇ।
ਅੱਛਾ ਜੀ। ਅੱਜ ਵੀ ਤੁਸੀਂ ਚੁੱਲ੍ਹੇ ਨੂੰ ਵਰਤਦੇ?
ਹਾਂ, ਅੱਜ ਮੈਂ ਤੇ ਇੱਟਾਂ ਰੱਖ ਕੇ, ਕੜਾਹੀ ਰੱਖ ਕੇ ਮਿੰਟ 'ਚ ਲਾ ਲੈਂਦੀ ਹਾਂ, ਇਕੱਠੀਆਂ ਕਰਕੇ ਪਾਣੀ ਪਾ ਕੇ ਠੰਡੀਆਂ ਕਰਕੇ ਉੱਥੇ ਫਿਰ ਲਾ ਦਿੰਦੀ ਹਾਂ, ਸਾਫ਼ ਜਗ੍ਹਾ।
ਅੱਛਾ
ਹੋਰ।
ਜੀ। ਇਹ ਸਨ ਸਾਡੇ ਨਾਲ ਮਾਤਾ ਜੀ, ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਦਾ ਹੋ ਚੁੱਕੀ ਹੈ, ਪਰ ਜਿਹੜਾ ਇਹਨਾਂ ਦਾ ਦਿਲ ਹੈ ਅੱਜ ਵੀ ਜਵਾਨ ਹੈ। ਇਹਨਾਂ ਦਾ ਮੰਨਣਾ ਹੈ ਕਿ ਜੇ ਬੰਦਾ ਆਪਣੇ ਆਪ ਨੂੰ ਬੁਢਾਪਾ 'ਚ ਬੁੜਾ ਨਾ ਮੰਨੇ ਤਾਂ ਉਹ ਹਮੇਸ਼ਾ ਹੀ ਜਵਾਨ ਰਹਿੰਦਾ ਹੈ, ਕਿਉਂਕਿ ਇਹਨਾਂ ਨੇ ਹੱਥੀਂ ਕਿਰਤ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਂ ਤਕਰੀਬਨ ਸਵੇਰੇ 5 ਵਜੇ ਦੁਕਾਨ 'ਤੇ ਆ ਜਾਂਦੀ ਹਾਂ, ਉਹ ਤੋਂ ਬਾਅਦ ਇੱਥੇ ਆਪਣਾ ਦੁਕਾਨ ਸਾਂਭਦੇ ਨੇ, ਚਾਹ ਦਾ ਇਹਨਾਂ ਦਾ ਕੰਮ ਹੈ, ਚਾਹ ਬਣਾਉਂਦੇ ਨੇ ਸਾਰਾ ਦਿਨ। ਇਹ ਚਾਹ ਤੋਂ ਕੰਮ ਕਰਨ ਤੋਂ ਬਾਅਦ ਜਦੋਂ ਘਰੇ ਜਾਂਦੇ ਤਾਂ ਇਹਨਾਂ ਨੂੰ ਸ਼ਾਂਤਮਈ ਨੀਂਦ ਆਉਂਦੀ ਹੈ। ਕਿਉਂ? ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਮੈਂ ਕਿਸੇ ਦੇ ਉੱਤੇ ਮੁਨੱਸਰ ਨਹੀਂ ਹਾਂ। ਕੁਛ ਐਸੀਆਂ ਹੀ ਸਟੋਰੀਆਂ ਲੈ ਕੇ ਤੁਹਾਡੇ ਲਈ ਦੁਬਾਰੇ ਹਾਜ਼ਰ ਹੋਵਾਂਗੇ। ਮੈਂ ਰਵੀ ਸ਼ਰਮਾ, ਹਰ Punjab ਟੀਵੀ।